ਕਿਸੇ ਦੀ ਕੁੜੀ ਨਿਕਲ ਜੇ ਹੂੰ ਕਿਸੇ ਦਾ ਮੁੰਡਾ ਮਰ ਜੇ ਹੂੰ ਕਿਸੇ ਦੇ ਬਿਜਲੀ ਨਹੀਂ ਆਈ ਹੂੰ ਕਿਸੇ ਦੇ ਟੂਟੀ ਨਹੀਂ ਆਈ ਹੂੰ ਲਾ ਦਿਓ ਜੀ ਲਾ ਦਿਓ ਜੀ ਧਰਨਾ ਰੋਕ ਲਓ ਗਿਆ ਨੂੰ ਇੱਕ ਕਮ ਪ੍ਰਸ਼ਾਸਨ ਦਾ ਸਾਡੇ ਤਾਂ ਨਹੀਂ ਹੈ ਸਾਨੂੰ ਕਾਹਦੂ ਪਰੇਸ਼ਾਨ ਕੀਤਾ ਜਾਂਦਾ ਹੂੰ ਸਾਡਾ ਕੀ ਕਸੂਰ ਹੈ ਅਸੀਂ ਕਈ ਕਈ ਵਾਰੀ ਵਾਰੀ ਦੋ ਦਿਨਾਂ ਦੰਦੇ ਭੁੱਖੇ ਹੁੰਨੇ ਤੇ ਅਸੀਂ ਜਾ ਕੇ ਜਾਮ ਤੇ ਖੜ ਜੰਨੇ ਹਾਂ ਭੁੱਖੇ ਹੀ ਫੇਰ ਖੜੇ ਰਹਿੰਨੇ ਆ ਉੱਥੇ 300 ਰੁਪਿਆ ਸਾਨੂੰ ਗੇੜੇ ਦਾ ਦਿੰਦੇ ਆ ਹੂੰ ਮਾਲਕ ਹੂੰ ਛੇ ਦਿਨ ਅਜ ਗੱਡੀ ਮੇਰੀ ਕੱਲ ਖਾਲੀ ਹੋਈ ਆ ਹੂੰ ਪੂਰਾ ਖੱਜਲ ਖਵਾਰ ਹੋਇਆ ਮੈਂ ਜਿੰਨਾ ਕਹਦੋਂ ਉਹਨਾਂ ਸਵੇਰੇ ਜਾਂਦਾ ਹੀ ਪਹਿਲਾਂ ਸੈਲਰ ਜਾਂਦਾ ਹੀ ਸੈਲਰ ਵਾਲੇ ਨਹੀਂ ਸੌਂਦੇ ਮੰਡੀ ਜਾਉਣਾ ਆੜਤਗਾਣੀ ਸੌਂਦਾ ਹੂੰ ਮੌਚਰ ਦੇ ਵਿੱਚ ਡਰਾਈਵਰ ਕੀ ਕਰੇ ਇਹ ਡਰਾਈਵਰ ਆ ਨਾ ਹੂੰ ਇਹ ਜੇ ਸੜਕ ਤੇ ਡੱਡ ਦਾ ਬੱਚਾ ਜਾਂਦਾ ਨਾ ਹੂੰ ਉਹਨੂੰ ਵੀ ਬਚਾਉਣ ਦੀ ਕੋਸ਼ਿਸ਼ ਕਰਦਾ ਜੀ ਕੁਦਰਤ ਤੋਂ ਹੁਣ ਜੇ ਅਗਲਾ ਹੀ ਗਲਤ ਤੁਰਿਆ ਆਉਂਦਾ ਤਾਂ ਉਦੇ ਚ ਫਿਰ قصੂਰਵਾਰ ਤਾਂ ਫੇਰ ਵੱਡੀ ਵੱਡੀ ਕਿੰਨੇ ਵਾਲਾ ਕਿਸੇ ਦਾ ਸਾਡੇ ਮੂਰੇ ਕੋਈ ਮੋਟਰਸਾਈਕਲ ਵਾਲਾ ਵੀ ਆਉਂਦਾ ਨਾ ਉਹਨੇ ਲਾਈਟ ਮਾਰ ਦੇਣੀ ਆ ਉਹਨੇ ਇਹ ਨਹੀਂ ਵੇਖਣਾ ਵੀ ਇਹ ਗੱਡੀ ਕੱਚੇ ਮਾਲ ਵਾਲੀ ਆ ਇਹ ਤੇ ਕਿੰਨਾ ਵਜਨ ਜਾਂ ਇਹ ਕਿਵੇਂ ਰੁਕੂਗੀ ਕਿਵੇਂ ਨਹੀਂ ਉਹਨੇ ਮੋਟਰਸਾਈਕਲ ਵਾਲਿਆਂ ਨੇ ਵੀ ਮੂਰੇ ਕਰ ਦੇਣਾ ਹੂੰ ਠੀਕ ਆ ਨਾ ਕੁੱਲ ਮਿਲਾ ਕੇ ਡਰਾਈਵਰ ਸਾਰੇ ਪਾਸੋਂ ਦੁਖੀ ਆ ਠੰਡ ਦਾ ਮੌਸਮ ਅੱਗੇ ਸ਼ੁਰੂ ਹੋ ਗਿਆ ਧੁੰਦ ਪੈਣੀ ਸ਼ੁਰੂ ਹੋ ਗਈ ਆ ਠੀਕ ਆ ਤੇ ਆਪੋ ਆਪਣੇ ਵਹੀਕਲਾਂ ਤੇ ਧਿਆਨ ਦੇ ਨਾਲ ਜਾਣਾ ਚਾਹੀਦਾ ਪਰ ਇੱਕ ਬੜੀ ਵੱਡੀ ਸਮੱਸਿਆ ਆਉਂਦੀ ਆ ਉਹ ਇਹ ਸਮੱਸਿਆ ਆਉਂਦੀ ਆ ਵੀ ਕਸੂਰ ਭਾਵੇਂ ਛਿੱਕ ਲਾਲੇ ਦਾ ਹੋਵੇ ਪਰ ਵੱਡੇ ਦਾ ਮੰਨਿਆ ਜਾਂਦਾ ਠੀਕ ਆ ਕਿਤੇ ਨਾ ਕਿਤੇ ਗਲਤੀ ਵੇਖੋ ਜਿਹੜਾ ਐਕਸੀਡੈਂਟ ਹੋ ਜਾਂਦਾ ਕੋਈ ਕਿਸੇ ਦੇ ਨਾਲ ਕਿਸੇ ਦੀ ਦੁਸ਼ਮਣੀ ਨਹੀਂ ਹੁੰਦੀ ਇੱਕ ਗਲਤੀ ਕਾਰਨ ਹੋ ਜਾਂਦਾ ਪਰ ਕਸੂਰ ਵੱਡੀਆਂ ਚੀਜ਼ਾਂ ਲੈਂਦਾ ਗਿਣਿਆ ਜਾਂਦਾ ਆਪਣੇ ਨਾਲ ਖੜੇ ਆ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਜਦੋਂ ਇਹ ਜੀਆਂ ਕੱਟ ਤਾਂ ਦੰਗਾ ਇਹਨਾਂ ਦੀ ਕਿਤੇ ਸੁਣਵਾਈ ਹੁੰਦੀ ਵੀ ਜਾਂ ਨਹੀਂ ਹੁੰਦੀ ਇਹ ਬਾਪੂ ਜੀ ਖੜੇ ਇਹਨਾਂ ਦਾ 50 60 ਸਾਲ ਦਾ ਤਿਆਰ ਬਾਇ ਗੱਲ ਵੀ ਕਰਕੇ ਹਟੇ ਸੀ ਅੱਗੇ ਕਰ ਰਹੇ ਸੀ ਵੀ ਪਤਾ ਸਾਰਾ ਕੋਈ ਸਰਕਾਰਾਂ ਨੂੰ ਵੀ ਪਤਾ ਹੁੰਦਾ ਪ੍ਰਸ਼ਾਸਨ ਨੂੰ ਵੀ ਪਤਾ ਹੁੰਦਾ ਵੀ ਗਲਤੀ ਕੀ ਦੀ ਆ ਪਰ ਕਿਤੇ ਨਾ ਕਿਤੇ ਨੱਕੇ ਪੈਸੇ ਪਏ ਜਾਂਦੀ ਆ ਜਾਂ ਕਿਤੇ ਨਾ ਕਿਤੇ ਬੰਦੇ ਨੂੰ ਨੱਕੀ ਸਜ਼ਾ ਵੀ ਕੱਟਣੀ ਪੈ ਜਾਂਦੀ ਆ ਠੀਕ ਆ ਜੇ ਕਿਤੇ ਚੀਜ਼ ਖੜੀ ਆ ਉਹਦੇ ਵਿੱਚ ਆ ਕੇ ਕੋਈ ਵਹੀਕਲ ਵੱਜਿਆ ਕਿਸੇ ਗਲਤੀ ਦੇ ਕਾਰਨ ਹਮੇਸ਼ਾ ਵਾਸਤੇ ਜਿਹਦੇ ਕੋਲੇ ਵੱਡਾ ਵਹੀਕਲ ਆ ਉਹਦਾ ਹੀ ਕਸੂਰ ਆ ਜਿਹੜਾ ਉਹ ਮੰਨਿਆ ਜਾਂਦਾ ਬਾਪੂ ਕੀ ਹਾਲ ਚਾਲ ਠੀਕ ਆ ਕੀ ਨਾਮ ਆ ਤੁਹਾਡਾ ਮਲਕੀਤ ਸਿੰਘ ਜੀ ਕਿੰਨੇ ਸਾਲ ਦਾ ਤਿਆਰਬਾ ਡਰਾਈਵਰੀ ਦਾ ਮੈਂ ਸਾਲ 1968 ਦਾ ਪਿਆ ਮੈਂ ਇਸ ਲੈਂਡ ਦੇ ਜੀ ਕੀ ਸਮੱਸਿਆ ਜਦੋਂ ਐਕਸੀਡੈਂਟ ਹੁੰਦੇ ਆ ਵੱਡੇ ਮਸ਼ੀਨਰੀ ਵਾਲਿਆਂ ਨੂੰ ਕੀ ਕੁਝ ਚੱਲਣਾ ਪੈਂਦਾ ਉਹ ਤਾਂ ਹੁਣ ਤੁਸੀਂ ਆ ਚਿੱਦੇ ਵਾਲਾ ਆਪ ਹੀ ਦੇਖ ਲਿਆ ਕੀ ਕਸੂਰ ਸੀਦਾ ਟਿਪਰ ਵਾਲੇ ਦਾ ਕਸੂਰ ਸੀਗਾ ਕੋਈ ਜੀ ਉਹਨੂੰ 5 ਲੱਖ ਰੁਪਈਆ ਭਰਨਾ ਪਿਆ ਜੀ ਉਹ ਕਾਹਦਾ ਭਰਾਇਆ ਉਹਨਾਂ ਨੇ ਹੂੰ ਅੱਧੀ ਛੜਕ ਦੇ ਅੱਧੀ ਛੜਕ ਦਾ ਹੱਕ ਆ ਨਾ ਸਾਡਾ ਅੱਧੀ ਛੜਕ ਤੇ ਅਸੀਂ ਤੁਰੇ ਜਾਂਦੇ ਆ ਅੱਧੀ ਤੋਂ ਬਾਅਦ ਜਾਂਦੇ ਆ ਕਿਸੇ ਪਾਸੇ ਫੇਰ ਸਸੀਂ ਕਸੂਰਵਾਰ ਹਮ ਲਿਆ ਕੇ ਮੋਟਰਸਾਈਕਲ ਵਿੱਚ ਮਾਰਿਆ ਬੰਦਾ ਮਰ ਗਿਆ ਲੱਗ ਗਿਆ ਜਾਮ ਜਾਮ ਲਾਤਾ ਪਬਲੇ ਦਾ ਕੀ ਕਸੂਰ ਹੈ ਤੇ ਹਮ ਟ੍ਰੈਫਿਕ ਦਾ ਟ੍ਰੈਫਿਕ ਵਾਲਾ ਦਾ ਕੀ ਕਸੂਰ ਹੈ ਹਮ ਇਹ ਤੋਂ ਬੰਦੇ ਨੇ ਲੁਧਿਆਣੇ ਜਾਣਾ ਹਮ ਛੇ ਤੋਂ ਨੂੰ ਇੱਥੇ ਬਾਗੇ ਪੁਰਾਣੇ ਵੱਜ ਗਏ ਹਮ ਕਿਹੜੀ ਕਿਹੜੀਆਂ ਬੱਸਾਂ ਤੇ ਜਾਊਗਾ ਹਮ गांव ने किते आउंदे नी ਵੀ ਉੱਥੇ ਬਸ ਅੱਡੇ ਚ ਉਤਰ ਕੇ ਤੇ ਘਰੀ ਵੜ ਜਾਣਾ ਹੂੰ ਉਹਨੇ ਹੋਰ ਵੀ ਕਿਤੇ ਜਾਣਾ ਹੂੰ ਉਹ ਦਸੂ ਕਹਤੇ ਜਾਊਗਾ ਹੂੰ ਕਿ ਬੱਚੇ ਆ ਬੰਦਾ ਤਾਂ ਚਲ ਕਿਵੇਂ ਨਾ ਕਿਵੇਂ ਕੱਟ ਲੂ ਜਿਨਾਂ ਨੇ ਕਿਵੇਂ ਕਟੂਗੀ ਬੱਚੇ ਕਿਵੇਂ ਕਟਣਗੇ ਸਾਲ ਦਾ ਮਹੀਨਾ ਬਿਲਕੁਲ ਉਹਨਾਂ ਦਾ ਕੀ ਹੱਲ ਹੂੰ ਇਹ ਜਿਹੜੇ ਧਰਨੇ ਲਾਉਣੇ ਆ ਇਹ ਵੀ ਵੈਸੇ ਸਾਲ ਨਹੀਂ ਸਮੱਸਿਆ ਦਾ ਹੱਲ ਸਮੱਸਿਆ ਦਾ ਹੱਲ ਨਹੀਂ ਹੈ ਹੂੰ ਵੈਸੇ ਕਈ ਵਾਰੀ ਜਿਵੇਂ ਤੁਸੀਂ ਦੱਸਿਆ ਇਹ ਚੀਜ਼ ਦੇ ਵੀ ਆਪਾਂ ਮੰਨਦੇ ਆ ਬਹੁਤ ਥਾਵਾਂ ਤੇ ਆਏ ਹੁੰਦਾ ਮੋਟਰਸਾਈਕਲ ਵਾਲੇ ਨੇਰੇ ਸਵੇਰੇ ਵਜਦੇ ਆ ਜਾਂ ਕਈ ਵਾਰੀ ਉਹਨਾਂ ਦੇ ਲਾਈਟ ਦਾ ਪ੍ਰਬੰਧ ਨਹੀਂ ਹੁੰਦਾ ਜਾਂ ਕਈ ਵਾਰੀ ਚਲੋ ਠੀਕ ਆ ਗਲਤੀ ਹੋ ਜਾਂਦੀ ਆ ਵੱਡੀ ਚੀਜ਼ ਪਰ ਲੱਗਦਾ ਵੀ ਨਹੀਂ ਕਸੂਰ ਵੱਡੀ ਮਸ਼ੀਨਰੀ ਵਾਲੇ ਜਿਹੜਾ ਮੂਰੇ ਜਾ ਰਿਹਾ ਉਹਦਾ ਤਾਂ ਕੂਰੀ ਨਹੀਂ ਆਪਾਂ ਕਹਿ ਸਕਦੇ ਜੀ ਇਹ ਜਿਹੜਾ ਡਰਾਈਵਰ ਆ ਨਾ ਹੂੰ ਇਹ ਜੇ ਸੜਕ ਤੇ ਡਾਡਨ ਦਾ ਬੱਚਾ ਜਾਂਦਾ ਨਾ ਹੂੰ ਉਹਨੂੰ ਵੀ ਬਚਾਉਣ ਦੀ ਕੋਸ਼ਿਸ਼ ਕਰ ਲੈ ਜੀ ਕੁਦਰਤ ਤੋਂ ਹੁਣ ਜੇ ਅਗਲਾ ਹੀ ਗਲਤ ਤੁਰਿਆ ਆਉਂਦਾ ਤਾਂ ਉਦੋਂ ਚ ਫਿਰ ਕਸੂਰਵਾਰ ਤਾਂ ਫੇਰ ਵੱਡੀ ਬਿਲਕੁਲ ਇਹ ਗੱਲ ਸਹੀ ਹੈ ਬਾਪੂ ਦੀ ਕਿ ਆਖਰਕਾਰ ਜਿਹੜਾ ਡਰਾਈਵਰ ਹੁੰਦਾ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਜਦੋਂ ਕਾਨੂੰਨ ਬਣੇ ਸੀ ਡਰਾਈਵਰਾਂ ਦੇ ਖਿਲਾਫ ਉਦੋਂ ਵੀ ਇਹ ਗੱਲ ਸੁਣਨ ਨੂੰ ਵੀਰ ਨੇ ਡਰਾਈਵਰ ਨੇ ਦੱਸੀ ਸੀ ਵੀ ਅਸੀਂ ਤਾਂ ਇੱਥੋਂ ਤੱਕ ਜਾਣਦੇ ਆ ਵੀ ਕੋਈ ਚੀਜ਼ ਟਾਇਰ ਦੇ ਥੱਲੇ ਨਾ ਆਵੇ ਤੇ ਕਿਸੇ ਇਨਸਾਨ ਨੂੰ ਮਾਰਨਾ ਉਹਦੇ ਤੇ ਚੜਾਉਣਾ ਇਹ ਤਾਂ ਬਹੁਤ ਦੂਰ ਦੀ ਗੱਲ ਆ ਪਰ ਕਿਤੇ ਨਾ ਕਿਤੇ ਕਾਨੂੰਨ ਨੂੰ ਸੋਧ ਕਰਨੀ ਚਾਹੀਦੀ ਹੈ ਜਰੂਰ ਸੋਚਣਾ ਕਿਤੇ ਨਾ ਕਿਤੇ ਇਹ ਚਾਹੀਦਾ ਇਹ ਸਮੱਸਿਆ ਦਾ ਹੱਲ ਠੀਕ ਆ ਛੋਟੀ ਮਸ਼ੀਨਰੀ ਵਾਲੇ ਤੋਂ ਕਿਤੇ ਵੱਜ ਗਈ ਜਾਂ ਆਪਾਂ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਇੱਕ ਘਟਨਾ ਇਹ ਹੋਈ ਸੀ ਕਿ ਕਿਸੇ ਦਿਨ ਟਿਪਰ ਦੇ ਗੱਡੀ ਐਦਾਂ ਟੇਢੀ ਕਰਕੇ ਮੂਹਰ ਦੀ ਕੱਢਣ ਲੱਗਾ ਸੀ ਟਰੱਕ ਦੇ ਮਗਰ ਉਹ ਬੰਪਰ ਰੜ ਗਿਆ ਟਰੱਕ ਵਾਲੇ ਦੇ ਗਲ ਪੈ ਗਿਆ ਇਕੱਠ ਹੋ ਗਿਆ ਪਰ ਉਹ ਮੈਂ ਆਪਦੇ ਅੱਖੀ ਘਟਨਾ ਵੇਖੀ ਮੈਂ ਜਦੋਂ ਉਹਨੂੰ ਗੱਡੀ ਵਾਲੇ ਨੂੰ ਇਹ ਗੱਲ ਕਹੀ ਵੀ ਕਿ ਪਾਲੇ ਕਸੂਰ ਨਹੀਂ ਟਰੱਕ ਵਾਲੇ ਦਾ ਤੂੰ ਟੇਢੀ ਗੱਡੀ ਕੁ ਲਿਆ ਕੇ ਮੂਰ ਦੀ ਕੱਟਣ ਲੱਗਿਆ ਸੀ ਸਪੇਸ ਥੋੜੀ ਸੀ ਜਗਾ ਥੋੜੀ ਸੀ ਕਸੂਰ ਤੇਰਾ ਫਿਰ ਸਾਰੇ ਇਸ ਗੱਲ ਨੂੰ ਬੋਲੇ ਵੀ ਹਾਂ ਤੇਰਾ ਕਸੂਰ ਆ ਨਹੀਂ ਤਾਂ ਵੱਡੀ ਮਸ਼ੀਨਰੀ ਵਾਲੇ ਦਾ ਜਿਹੜਾ ਕਸੂਰ ਆ ਉਹ ਗਿਣਿਆ ਜਾਂਦਾ ਕਿਉਂਕਿ ਇਹਨਾਂ ਨੇ ਦਰੂਦ ਰਾਡੇ ਆ ਜਿਹੜਾ ਜਾਣਾ ਹੁੰਦਾ ਡਰਾਈਵਰ ਦੀ ਜ਼ਿੰਦਗੀ ਕੀ ਆ ਬਾਪੂ ਕੀ ਪਰਿਵਾਰ ਨੂੰ ਕਿੰਨੇ ਟਾਈਮ ਬਾਦੋਦਾਰ ਦੂਰ ਦਰਾ ਹਰ ਸਮੱਸਿਆ ਦਾ ਅੱਜ ਸੇ ਪੁਣੀ ਮਲੇ ਹੂੰ ਤੇ ਤੇ ਡੇਢ ਮਿੰਟ ਆਵੇ ਕਿਤੇ 2 ਵਜੇ ਬਾਯਾ ਗੁਜਰਾਤ ਹੋ ਕੇ ਜਾਣਾ ਸੰਤ ਸਮੱਸਿਆ ਹਾਂ ਜੇ ਧਰਨਾ ਲੱਗ ਜੇ ਫਿਰ ਵੀ ਤੁਹਾਨੂੰ ਤਾਂ ਖੜਨਾ ਪੈਂਦਾ ਛੋਟੇ ਵੀ ਕਲੇ ਕਿਸੇ ਦੀ ਕੁੜੀ ਨਿਕਲ ਜੇ ਹੂੰ ਕਿਸੇ ਦਾ ਮੁੰਡਾ ਮਰ ਜੇ ਹੂੰ ਕਿਸੇ ਦੀ ਬਿਜਲੀ ਨਹੀਂ ਆਈ ਹੂੰ ਕਿਹਦੇ ਟੂਟੀ ਨਹੀਂ ਆਈ ਹੂੰ ਲਾ ਦਿਓ ਜੀ ਲਾ ਦਿਓ ਜੀ ਧਰਨਾ ਰੋਕ ਲਓ ਗਿਆਨ ਨੂੰ ਹੂੰ ਪਾਣੀ ਦੇਣਾ ਤੇ ਉਹਨਾਂ ਦੀ ਮੋੜ ਕੇ ਲੈ ਕੇ ਦੇਣੀ ਆ ਵੀ ਭਾਈ ਫੇਰ ਸਾਨੂੰ ਹੂੰ ਗਾਂਜ ਪਾਣੀ ਛੱਡਣਾ ਤੇ ਅਸੀਂ ਤਾਰਾਂ ਚ ਕਰੰਟ ਛੱਡਣਾ ਇੱਕ ਕੰਪਰਸ਼ਾਸਨ ਦਾ ਸਾਡਾ ਤਾਂ ਨਹੀਂ ਹੈ ਸਾਨੂੰ ਕਾਹਦੂ ਪਰੇਸ਼ਾਨ ਕੀਤਾ ਜਾਂਦਾ ਹੂੰ ਸਾਡਾ ਕੀ ਕਸੂਰ ਹੈ ਅਸੀਂ ਕਈ ਕਈ ਵਾਰੀ ਵਾਰੀ ਦੋ ਤਿੰਨ ਦਿਨਾਂ ਦੇ ਭੁੱਖੇ ਹੁੰਨੇ ਤੇ ਅਸੀਂ ਜਾ ਕੇ ਜਾਮ ਚ ਖੜ ਜੰਨੇ ਆ ਭੁੱਖੇ ਹੀ ਫੇਰ ਖੜੇ ਰਹਿਣੇ ਆ ਉੱਥੇ ਬਿਲਕੁਲ ਛੱਡ ਕੇ ਜਾਣ ਜੋਗੇ ਵੀ ਨੇੜਾ ਵੀ ਕਰਨ ਛੱਡ ਕੇ 25 30 ਉੱਤੇ 25 30 ਲੱਖ ਦਾ ਮਾਲ ਹੈ ਲੱਖ ਨੇੜੇ ਜਾਵੜਨ ਦੇ ਮੇਲੇ ਕੋਲ ਕਿਹੜੇ ਪਾਸੇ ਜਾਈਏ ਛੱਡ ਕੇ ਉਹਨੂੰ ਕੋਈ ਹੋਟਲ ਨਹੀਂ ਉੱਥੇ ਹੂੰ ਪਿੰਡਾਂ ਦੇ ਤਾਂ ਪਹਿਲਾਂ ਹੀ ਧਰਨਾ ਜੁੱਤਾਂ ਮਾਰਨ ਨੂੰ ਤਿਆਰ ਹੋਏ ਬੈਠੇ ਨੇ ਬਿਲਕੁਲ ਕੀਮਤੀ ਗੱਲਾਂ ਜਿੰਨਾਂ ਨੂੰ ਇਹ ਸਾਨੂੰ ਸਮਝਣਾ ਚਾਹੀਦਾ ਆਖਰਕਾਰ ਛੋਟੀ ਗੱਡੀ ਵਾਲਾ ਜਾਂ ਮੋਟਰਸਾਈਕਲ ਵਾਲਾ ਨਿਕਲ ਵੀ ਜਾਂਦਾ ਆਸੇ ਪਾਸੇ ਦੀ ਪਰ ਇਹ ਉਥੇ ਟਰੱਕ ਖੜ ਜਾਂਦੇ ਆ ਵਹੀਕਲ ਉਥੇ ਵੱਡੇ ਖੜ ਜਾਂਦੇ ਆ ਜਿਹੜੇ ਲੌਂਗ ਆ ਕਿਉਂਕਿ ਫਿਰ ਇਹ ਨਾ ਕਿਤੇ ਪਾਸੇ ਛੱਡ ਕੇ ਜਾਣ ਹੁੰਦੇ ਆ ਟਰਾਲੇ ਦੀ ਵੀ ਜ਼ਿੰਮੇਵਾਰੀ ਆ ਹਨਾ ਉੱਤੇ ਸਮਾਨ ਦੀ ਵੀ ਜ਼ਿੰਮੇਵਾਰੀ ਆ ਫਿਰ ਇਹਨਾਂ ਦਾ ਖਾਣਾ ਪੀਣਾ ਭੁੱਖੇ ਤੇ ਆਏ ਵਾਕਈ 2 2 3 3 ਦਿਨ ਜਿੰਨੇ ਦਿਨ ਧਰਨਾ ਲੰਮਾ ਚੱਲਦਾ ਉਹਨੇ ਉਹਨੇ ਦਿਨ ਇਹਨਾਂ ਨੂੰ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਇਹ ਕਰਨਾ ਪੈਂਦਾ ਹੋਰ ਵੀ ਡਰ ਆਪਣੇ ਨਾਲ ਵੀਰ ਖੜੇ ਆ ਡਰਾਈਵਰ ਜੀ ਵੀ ਹੁਣ ਅਸੀਂ ਇੱਥੋਂ ਤੁਰ ਸਕਦੇ ਆ ਆ ਮੰਡੀ ਚੋਂ ਬਾਗ ਵਾਲਿਆਂ ਨੂੰ ਤੁਰ ਨਹੀਂ ਸਕਦੇ ਹੂੰ ਚਿੱਟੇ ਵਾਲਿਆਂ ਨੂੰ ਬੋਰੇ ਪੈਜ ਤੇ ਜੀ ਡਰਾਈਵਰ ਨੇ ਹੂੰ ਸੈਟ ਆਇਆ ਉਹ ਅਸੀਂ ਚੋਰ ਆ ਅਸੀਂ ਫਿਰ ਚੋਰ ਆ ਹੂੰ ਤੇ ਚੈਨ ਵੇਟ ਹੋਣੇ ਆ ਹੂੰ ਇਹ ਨਹੀਂ ਸਾਡੀ ਗੱਲ ਮੰਨਣੀ ਵੀ ਚਿੱਟੇ ਵਾਲਿਆਂ ਨੇ ਲਾ ਲੇ ਬਿਲਕੁਲ ਹੁਣ ਇੱਥੋਂ ਲਾ ਦਰਖ ਦੇ ਜੀ ਉਹਨਾਂ ਨੇ ਉਹਨਾਂ ਨੇ ਤਾਂ ਨਹੀਂ ਮੰਨਣਾ ਬਿਲਕੁਲ ਵੀ ਡਾਣੇ ਚੜ ਗਿਆ ਹਮ ਅੜ ਵੀ ਜਾਂਦਾ ਹਮ ਇਹਨੀ ਗੱਲ ਵੀ ਨਹੀਂ ਵੀ ਅੜਦਾ ਹਮ ਸਾਡੇ ਤਾਂ ਸਮੱਸਿਆ ਹੀ ਸਮੱਸਿਆ ਹਮ ਸਾਡੇ ਤਾਂ ਹੱਲ ਹੀ ਕੋਈ ਨਹੀਂਗਾ ਹਮ ਨਾ ਸਾਡੇ ਮਤਲਬ ਪਬਲਿਕ ਪਬਲਿਕ ਬਿਲਕੁਲ ਵੱਡੀਆਂ ਸਿਆ ਜਿਹੜੀਆਂ ਇਹ ਕਿਤੇ ਨਾ ਕਿਤੇ ਪ੍ਰਸ਼ਾਸ਼ਣ ਨੂੰ ਸੋਚਣੀਆਂ ਚਾਹੀਦੀਆਂ ਬਾਈ ਜੀ ਕਿੰਨਾ ਚੰਗਾ ਡਰਾਈਵਰੀ ਕਰਦੇ ਹਾਂ ਮੈਨੂੰ ਬਾਈ ਜੀ ਹੋ ਗਏ 13 ਸਾਲ ਹੋ ਗਏ ਡਰਾਈਵਰੀ ਕਰਦੇ ਨੂੰ ਹੂੰ ਕੁੱਲ ਮਿਲਾ ਕੇ ਡਰਾਈਵਰ ਦੁਖੀ ਹਰ ਪਾਸਿਓਂ ਹੂੰ ਸਾਨੂੰ ਇਸ ਵਾਰ ਤੋਂ ਕੋਈ ਦੱਸ ਦੇਣਾ ਘਟਣਾ ਆ ਸੀਜ਼ਨ ਦੋ ਬਾਈ ਹੂੰ ਗੱਡੀ ਭਰੀ ਸਾਈਲਰ ਵਾਲੇ ਮਾਲ ਕੋਲੇ ਖੜੇ ਸੀ ਹੂੰ ਮੁੱਕ ਚਰ ਕੋਈ ਡਰਾਈਵਰ ਨੇ ਇਦਾਂ ਕੱਢਣਾ ਨਹੀਂ ਹੂੰ ਗੱਡੀ ਭਰ ਕੇ ਲੈ ਗਿਆ ਹਮ ਬਾਗੇ ਪੁਰਾਣੇ ਸੇਲਰ ਚ ਪਹੁੰਚ ਗਈ 300 ਰੁਪਿਆ ਸਾਨੂੰ ਗੇੜੇ ਦਾ ਦਿੰਦੇ ਆ ਹਮ ਮਾਲਕ ਹਮ 6 ਦਿਨ ਅਜ ਗੱਡੀ ਮੇਰੀ ਕੱਲ ਖਾਲੀ ਹੋਈ ਆ ਹਮ ਪੂਰਾ ਖੱਜਲ ਖਵਾਰ ਹੋਇਆ ਮੈਂ ਜਿੰਨਾ ਕਹਦੋਂ ਉਹਨਾਂ ਸਵੇਰੇ ਜਾਂਦਾ ਹੀ ਪਹਿਲਾਂ ਸੇਲਰ ਜਾਂਦਾ ਹੀ ਸੇਲਰ ਵਾਲਾ ਨਹੀਂ ਸੌਂਦੇ ਮੰਡੀ ਜਾਉਣਾ ਆੜਤਗਾਣੀ ਸੌਂਦਾ ਹਮ ਮੌਕਚਰ ਦੇ ਵਿੱਚ ਡਰਾਈਵਰ ਕੀ ਕਰੇ ਹਮ ਮੈਂ ਸਾਨੂੰ ਘਟੋਤੀ ਦਾ ਜੇ ਘਟੋਤੀ ਆਉਂਦੀ ਤਾਂ ਵੀ ਰੋਕ ਲੋ ਗੱਡੀ ਜੇ ਮੁਕਚਰ ਆਉਂਦਾ ਹੋ ਅਸੀਂ ਕੀ ਮੁਕਚਰ ਕੱਟਣਾ ਦਾ ਅਸੀਂ ਤਾਂ ਭੜਾ ਲੈਣਾ ਹੂੰ ਇਹਦਾ ਮਾਲਟ ਹੋਣਾ ਹੂੰ ਕਿੰਨਾ ਉਹਨੇ ਘੱਟ ਕੱਟ ਲਿਆ ਕਿੰਨਾ ਵੱਧ ਕੱਟ ਲਿਆ ਫਿਰ ਉੱਥੇ ਆਉਂ ਆ ਵੀ ਜੇ ਘੱਟ ਆ ਗਿਆ ਲਿਖ ਦਿਓ 7 ਕੁੰਟਲ ਘੱਟ ਜੀ ਹੂੰ ਤੇ ਜੇ ਸਾਡਾ 50 ਕਿਲੋ ਦੋ ਕੁੰਟਲ ਵੱਧ ਗਿਆ ਓਕੇ ਆ ਜੀ ਅੱਛਾ ਵਧਿਆ ਓਕੇ ਲਿਖ ਦੇਣਾ ਸਹੀ ਆ ਘੱਟਾ ਤੁਹਾਡੇ ਪੱਲੇ ਪਾਓ ਉਹ ਘੱਟੇ ਪੱਲੇ ਪਾ ਦੇਣਾ ਹੂੰ ਤੇ ਜੇ ਮਤਲਬ ਵੱਧ ਗਿਆ ਓਕੇ ਆ ਜੀ अच्छा ਜਿਹੜਾ ਬਾਪੂ ਜੀ ਘੱਟ ਪਾ ਦਿੰਦੇ ਆ ਘਾਟਾ ਪਾਤਾ 7 ਕੁਇੰਟਲ 5 ਕੁਇੰਟਲ ਉਹ ਫਿਰ ਪੈਸੇ ਕੱਢਦੇ ਆ ਤੁਹਾਡੇ ਉਹ ਪੈਸੇ ਸਾਡੇ ਨਹੀਂ ਕੱਢਦੇ ਅੜਤੀਆਂ ਨੂੰ ਦੇਣੇ ਪੈਂਦੇ ਆ ਪਰ ਪਰੇਸ਼ਾਨ ਅਸੀਂ ਹੁੰਨੇ ਆ ਹੁਣ ਕਿੰਨੇ ਦਿਨ ਲਾ ਕੇ ਦਿੰਦਾ ਨਹੀਂ ਰੋਲਾ ਦੇ ਆ ਨਾ ਅੜਦੀਆਂ ਦਿੰਦਾ ਨਹੀਂ ਟੈਂਟ ਤੇ ਜਾ ਕੇ ਹਮਮ ਕਟੌਤੀ ਪੈ ਗਈ ਹੁਣ ਮੇਰੀ ਗੱਡੀ ਦੀ ਮੋਚਰ ਵੱਧ ਕਰਕੇ ਹਮਮ ਅੜਤੀਆਂ ਪਹੁੰਚਿਆ ਨਹੀਂ ਨਾ ਦਾ ਆਪਦੀ ਫੜ ਤੇ ਆਇਆ ਨਾ ਸੇਲਰ ਵਾਲਿਆਂ ਦੇ ਮੱਥੇ ਲੱਗਿਆ ਹਮਮ ਠੀਕ ਆ ਨਾ ਡਰਾਈਵਰ ਖੱਜਲ ਖਰਾਬ ਕੋਣ ਹੋਇਆ ਡਰਾਈਵਰ ਹੋਇਆ ਹੂੰ ਮਾਲਕ ਮੈਨੂੰ ਬੋਲਦਿਆ ਮਾਲਕ ਮੈਨੂੰ ਕਹਿੰਦਾ ਵੀ 6 ਦਿਨ ਹੋ ਗਏ ਗੱਡੀ ਨਹੀਂ ਖਾਲੀ ਕੀਤੀ ਹੂੰ ਤੂੰ ਕਿਉਂ ਦੋ ਸਪੈਸ਼ਲਾਂ ਸਿੰਘੀਆਂ ਉਹ ਮੈਸ ਹੋ ਗਈਆਂ ਹੂੰ ਉਹ ਮਾਲਕ ਕਹਿੰਦੇ ਕਿਉਂ ਭਰਿਆ ਪੁੱਛ ਕੇ ਭਰਿਆ ਜਾਂਦਾ ਕਰੀਏ ਕੀ ਹਰ ਗੱਲ ਡਰਾਈਵਰ ਤੇ ਆ ਕੇ ਰੁਕ ਜਾਂਦੀ ਹੈ ਬਿਲਕੁਲ ਹਰ ਪਾਸੋਂ ਡਰਾਈਵਰ ਦੁਖੀ ਆ ਹੂੰ ਕਰੇ ਦਾ ਕਰੇ ਕੀ ਡਰਾਈਵਰ 300 ਰੁਪਏ ਦੇ ਵਿੱਚ ਤੁਸੀਂ ਦੱਸ ਦੋ ਹੁਣ 6 ਦਿਨ ਡਰਾਈਵਰ ਕੀ ਕਰੂਗਾ ਚਾਹ ਪੀਊਗਾ ਕਿ ਰੋਟੀ ਖਾਊਗਾ ਕਿਹੜੇ ਪਾਸੇ ਜਾਊਗਾ 100 ਰੁਪਏ ਭੜੇ ਦਾ ਲੱਗ ਜਾਂਦਾ ਬਾਗੇ ਪਰਾਂ ਦਾ ਇੱਥੋਂ ਬਿਲਕੁਲ ਜੀ ਉਹਨੇ ਥੋੜੀ ਬਾਗੇ ਪਰਾਨੇ ਉੱਤਰੀਆਂ ਕੋਈ ਫੁੱਲੇ ਵਾਲੇ ਖੜੀ ਆ ਹਮ ਔਰ ਤੇ ਖੜੀ ਆ ਹਮ ਕੋਈ ਕੋਈ ਹਮ ਕੋਈ ਹਮ ਕੋਈ ਕਿਤੇ ਖੜੀ ਆ ਹਮ ਤੈਨੂੰ ਤਾਂ ਦੂਰ ਤੈਨੂੰ ਸਾਡੇ ਦੇ ਜੇਬ ਚੋਂ ਜਾਣਿਆ ਤੈਨੂੰ ਸਾਨੂੰ ਕੋਈ ਬਜਣਾ ਬਿਲਕੁਲ ਇਹ ਤਾਂ ਜੇਬ ਚੋਂ ਜਾਣਿਆ ਉਲਟ ਬਿਲਕੁਲ ਅਸੀਂ ਆਪਦੇ ਵੱਲੋਂ ਪੂਰਾ ਲਾਭ ਕਰਦੇ ਆਂ ਕੋਸ਼ਿਸ਼ ਕਰਦੇ ਆਂ ਵੀ ਮਾਲਕ ਦਾ ਘੇੜਾ ਵੱਧ ਲੱਗੇ ਜੇ ਮਾਲਕ ਦਾ ਘੇੜਾ ਵੱਧ ਲੱਗੂਗਾ ਫੇਰ ਹੀ ਸਾਨੂੰ ਚਾਰ ਪੈਸੇ ਬਣਨਗੇ ਠੀਕ ਹੈ ਨਾ ਜਿੱਦੇ ਮੇਰੀ ਗੱਡੀ ਭਰ ਕੇ ਗਈ ਆ ਮੈਂ ਰਾਤ ਨੂੰ 3 ਕਿਲੋਮੀਟਰ ਤੁਰ ਕੇ ਆ ਜਨੂਆ ਨੇ ਤੋਂ ਕੋਈ ਬੱਸ ਦਾ ਟਾਈਮ ਨਹੀਂ ਰਿਹਾ ਕਿਸੇ ਨੇ ਮੈਨੂੰ ਭਾਇਆ ਨਹੀਂ ਹਾਲਾਤ ਮਾੜੇ ਆ ਪੰਜਾਬ ਦੇ ਬਿਲਕੁਲ ਜੀ ਠੀਕ ਆ ਨਾ ਅਗਲਾ ਕਹਿੰਦਾ ਕੀ ਪਤਾ ਕੌਣ ਆ ਹਰੇਕ ਬੰਦਾ ਡਰਦਾ ਮਾੜੇ ਨਾ ਚੰਗੇ ਵੀ ਬਦਨਾਮ ਹੋਈ ਜਾਂਦੇ ਆ ਕਿਸੇ ਨੇ ਬਿਠਾਇਆ ਨਹੀਂ 3 ਕਿਲੋਮੀਟਰ ਤੁਰ ਕੇ ਆ ਆ ਪਰ ਫਿਰ ਵੀ 6 6 ਦਿਨ ਹੋ ਗਏ 6 ਦਿਨਾਂ ਬਾਅਦ ਗੱਡੀ ਖਾਲੀ ਕਰਕੇ ਅੱਜ ਮੰਡੀ ਦੇ ਵਿੱਚ ਆਏ ਆ ਅੱਜ ਹੁਣ ਇੱਥੇ ਕੋਈ ਸੇਲਰਲਾ ਨਹੀਂ ਹਜੇ ਪਹੁੰਚਿਆ ਪਰਖੀ ਵਾਲਾ 12:01 ਵੱਜ ਚੁੱਕੇ ਆ ਇਹਦੋਂ ਬਾਅਦ ਦੱਸੋ ਕਦੋਂ ਡਰਾਈਵਰ ਗੱਡੀ ਭਰੂਗਾ ਕਦੋਂ ਲੇਵਰ ਭਰੂਗੀ ਕਦੋਂ ਤੁਰੂਗਾ ਕਦੋਂ ਘਰੇ ਜਾਊਗਾ ਉੱਥੇ ਖਿਲਾਰ ਕੇ ਘਰੇ ਹੂੰ ਉਧਰ ਲਵਣੀ ਥੋੜੀ ਇਹਨਾਂ ਨੇ ਉਹਨਾਂ ਨੇ ਕਿਹਾ ਇੱਥੇ ਸੈਟ ਕਰਕੇ ਲਾ ਦੇ ਹੂੰ ਖਿੜਾਰ ਕੇ ਆਓ ਘਰੇ ਫਿਰ ਸਦੇ ਹੋ ਫਿਰ ਜਾਓ ਹਾਂ ਲੰਮਾਂ ਲੰਮਾਂ ਕਤਾਰਾਂ ਛੜਕਦੇ ਲੱਗ ਜਾਂਦੇ ਨੇ ਕੋਈ ਪਤਾ ਕਿ ਬੁੜੀਆਂ ਨੂੰ ਕੋਈ ਕਿਵੇਂ ਗਈਏ 5 ਵਜੇ ਉੱਠ ਕੇ ਸਾਨੂੰ ਪਰੋਠੇ ਲਾ ਕੇ ਦਿਓ ਉਹ ਜਵਾਕਾਂ ਵਾਲੀਆਂ ਬੁੜੀਆਂ ਨਾਲ ਜਵਾਕ ਉੱਠਦੇ ਬਿਲਕੁਲ ਤੇ ਜਵਾਕ ਉੱਤੇ ਦਾ ਬਿਮਾਰ ਹੁੰਦਾ ਉਹ ਬਿਲਕੁਲ ਜੀ ਇੱਥੇ ਕੋਈ ਅੰਦਾਜ਼ਾ ਹੁੰਦਾ ਜਿਵੇਂ ਅੱਜ ਤੁਸੀਂ ਗੱਡੀ ਮੰਡੀ ਚ ਲਿਆਈ ਵੀ ਕਿੰਨੇ ਦਿਨਾਂ ਚੇ ਲੋਡ ਹੋ ਜਾਂਦੀ ਇੱਕ ਦਿਨ ਲੱਗਦਾ ਦੋ ਦਿਨ ਕੋਈ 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 ਅੰਦਾਜ਼ਾ ਨਹੀਂ ਇਹਦੇ ਵਿੱਚ ਕੋਈ ਅੰਦਾਜ਼ਾ ਨਹੀਂ ਇਹਦੇ ਵਿੱਚ ਕੋਈ ਪੱਕਾ ਟਾਈਮ ਕੋਈ ਨਹੀਂਗਾ ਹੂੰ ਬਸ ਡਰਾਈਵਰ ਦਾ ਕੁੱਤੇ ਚਾਹ ਚ ਬੈਠਾ ਹੂੰ ਦਿਨੇ ਵੀ ਰਾਤ ਨੂੰ ਵੀ ਉਹਨੂੰ ਕੁੱਤੇ ਚਾਹ ਕਰ ਦਿਨੇ ਵੀ ਕੋਈ ਸੁੱਖ ਦਾ ਟਾਈਮ ਨਹੀਂ ਨਾ ਡਰਾਈਵਰ ਦਾ ਕੋਈ ਰੋਟੀ ਦਾ ਟਾਈਮ ਨਾ ਕੋਈ ਚਾਹ ਦਾ ਨਾ ਕੋਈ ਸੌਣ ਦਾ ਹੂੰ ਫਿਰ ਵੀ ਡਰਾਈਵਰ ਮਾਰਾ ਚਾਹ ਤਾਂ ਕਿਉਂ ਸਾਨੂੰ ਪਾਣੀ ਵੀ ਨਹੀਂ ਪਿਉਂਦੇਗੇ ਅਰ ਕੋ ਦਾ ਪਾਣੀ ਲੈਣ ਲੈਣ ਦਿੰਦੇ ਹੁੰਦੇ ਕਹਿੰਦੇ ਟੂਟੀ ਤੋਂ ਭਰ ਲੋ ਹੂੰ ਟੈਲਰ ਜੇ ਵੀ ਕੋਈ ਦਿਨ ਨਹੀਂ ਵੀ ਕਿਤੇ ਖਾਲੀ ਹੋ ਜੂਗੀ ਨਾ ਨਾ ਕੋਈ ਕੋਈ ਦਿਨ ਨਹੀਂ ਜੀ 6 ਦਿਨ ਹੁਣ ਉੱਥੇ ਖੜੀ ਰਹੀ ਹੈ ਜੀ ਗੱਡੀ ਹੂੰ 6 ਦਿਨ ਖੜੀ ਰਹੀ ਹੈ ਪੂਰੀ ਹੁਣ ਉੱਥੇ 6 ਦਿਨ ਬਾਅਦ ਖਾਲੀ ਹੋਈ ਹੈ ਪਰ ਇੱਕ ਗੱਲ ਜ਼ਰੂਰ ਬੇਨਤੀ ਕਰਦੇ ਆ ਜਿਹੜੀ ਮਰਜ਼ੀ ਜਥੇਬੰਦੀ ਕੋਈ ਧਰਨਾ ਲਾਉਂਦੀ ਹੈ ਚਾਹੇ ਕੋਈ ਕਿਸੇ ਵੀ ਮਸਲੇ ਨੂੰ ਲੈ ਕੇ ਧਰਨਾ ਲਾਉਂਦੀ ਹੈ ਜਿਵੇਂ ਬਾਪੂ ਨੇ ਕਿਹਾ ਵੀ ਅਸੀਂ ਉਹ ਚੀਜ਼ ਦੇ ਜਦੋਂ ਗੁਨਾਹ ਕਰੀਣੀ ਅਸੀਂ ਕੋਈ ਗਲਤੀ ਨਹੀਂ ਕੀਤੀ ਠੀਕ ਆ ਤੁਸੀਂ ਰੋਕਣਾ ਜੀ ਸਾਧ ਕੇ ਰੋਕ ਲੋ ਠੀਕ ਆ ਜੋ ਵੀ ਥੋਥੋਂਦਾ ਪਰ ਇਹ ਜਰੂਰ ਸਮਝਣਾ ਚਾਹੀਦਾ ਕਿ ਜਿਹੜੇ ਵੀਰ ਟਰੱਕਾਂ ਵਾਲੇ ਨੇ ਠੀਕ ਆ ਜਿਨ੍ਹਾਂ ਦੇ ਮਾਲ ਆ ਭਰਿਆ ਹੋਇਆ ਕੋਈ ਜਾ ਰਿਹਾ ਇਹਨਾਂ ਨੂੰ ਜਰੂਰ ਲਾਂਗਾ ਦੇਣ ਦਾ ਫਰਜ਼ ਬਣਦਾ ਕਿਤੇ ਨਾ ਕਿਤੇ ਕਿਉਂਕਿ ਜਿਹੜੇ ਛੋਟੇ ਵਹੀਕਲ ਆ ਉਹ ਪਿੰਡਾਂ ਵਿੱਚ ਦੀ ਲਿੰਕ ਰੋਡ ਦੇ ਜਾ ਸਕਦੇ ਆ ਜੀ ਉਹਨਾਂ ਨੂੰ ਹੋਰ ਜਗ੍ਹਾ ਥੋੜੀਆਂ ਜੀ ਡੀਐਸਪੀ ਦਾ ਘਰਾਓ ਕਰਨ ਥਾਣੇ ਦਾ ਘਰਾਓ ਕਰਨ ਹਮ ਐਮਐਲਏ ਦੇ ਬਾੜ ਦੇ ਮੂਹਰੇ ਜਾ ਕੇ ਲਾਉਣ ਹਮ ਅਸੀਂ ਗੱਡੀਆਂ ਵਾਲੇ ਥੋਣੇ ਇਹਨਾਂ ਨੂੰ ਰੋਕ ਲਓ ਇਹਨਾਂ ਨੇ ਅਸੀਂ ਤਾਂ ਗਾਈਆਂ ਹੂੰ ਗਾਈਆਂ ਸਾਡਾ ਕਸੂਰ ਕੋਈ ਨਹੀਂ ਪਰ ਇਹ ਹੈ ਅਸੀਂ ਕਸੂਰਵਾਰ ਹੀ ਵੇਖੋ ਕਿੱਡੀਆਂ ਵੱਡੀਆਂ ਵੱਡੀਆਂ ਸਮੱਸਿਆਵਾਂ ਆ ਇਨਾ ਡਰਾਈਵਰ ਵੀਰਾਂ ਦੀ ਪਰ ਇੱਕ ਗੱਲ ਹਮੇਸ਼ਾ ਯਾਦ ਰੱਖੋ ਸਵੇਰ ਤੋਂ ਲੈ ਕੇ ਜਦੋਂ ਚਾਹ ਪੀਂਨੇ ਆ ਤੇ ਰਾਤ ਦੇ ਖਾਣੇ ਤੱਕ ਜੋ ਵੀ ਤੁਸੀਂ ਖਾਣਿਓ ਠੀਕ ਆ ਜਾਂ ਆਪਾਂ ਗੱਲ ਕਰ ਲਈਏ ਦੁੱਧ ਦੀ ਗੱਲ ਕਰ ਲਈਏ ਸਬਜ਼ੀਆਂ ਦੀ ਗੱਲ ਕਰ ਲਈਏ ਫਲ ਫਰੂਟ ਜਿਹੜੀ ਵੀ ਚੀਜ਼ ਅਸੀਂ ਰੁਟੀਨ ਦੇ ਵਿੱਚ ਆਪਣੇ ਲਈ ਵਰਤਦੇ ਆਂ ਠੀਕ ਆ ਉਹ ਸਾਰੀ ਇਹਨਾਂ ਦਾ ਦੀਣ ਜੇ ਅੱਜ ਕਹਿ ਰਹੇ ਆ ਕੋਈ ਜੰਮੂ ਦਾ ਫਰੂਟ ਖਾ ਤਾ ਇਹ ਲੈ ਕੇ ਆਉਂਦੇ ਆ ਆ ਨਿੱਗ ਦੇ ਵਿੱਚ ਕੋਈ ਉਥੋਂ ਦੀ ਕੰਬਲ ਲੋਈ ਆਪਾਂ ਕੋਟ-ਕੋਟੀਆਂ ਪਾ ਰਹੇ ਆ ਤਾਂ ਉਹ ਇਹ ਲੈ ਕੇ ਆਉਂਦੇ ਜਿੰਨਾ ਵੀ ਵਪਾਰ ਚੱਲ ਰਿਹਾ ਜਾਂ ਜਿੰਨੀਆਂ ਵੀ ਚੀਜ਼ਾਂ ਦਾ ਸੀ ਸਹੂਲਤਾਂ ਦਾ ਆਨੰਦ ਮਾਣ ਰਹੇ ਆ ਉਹ ਸਾਰੀ ਦੇਣ ਇਨ੍ਹਾਂ ਡਰਾਈਵਰ ਭਰਾਵਾਂ ਦੀ ਆ ਜੇ ਟਾਈਮ ਤੇ ਨਾਮ ਪਹੁੰਚਣ ਨਾ ਲੈ ਕੇ ਆਉਣ ਤਾਂ ਬਹੁਤ ਵੱਡੀ ਸਮੱਸਿਆ ਖੜੀ ਹੈ ਜਿਹੜੀ ਉਹ ਹੋ ਜਾਂਦੀ ਆ ਠੀਕ ਹੈ ਇਹਨਾਂ ਲਈ ਕਾਨੂੰਨ ਬੜੀ ਛੇਤੀ ਬਣਾ ਦਿੱਤੇ ਜਾਂਦੇ ਆ ਇਹਨਾਂ ਦਾ ਕਸੂਰ ਬੜੀ ਛੇਤੀ ਕੱਢ ਦਿੱਤਾ ਜਾਂਦਾ ਇਹਨਾਂ ਨੂੰ ਖੱਜਲ ਖਵਾਰ ਆ ਜਿਹੜਾ ਉਹ ਲੋੜ ਤੋਂ ਜ਼ਿਆਦਾ ਅਸੀਂ ਕਰਦੇ ਆ ਠੀਕ ਆ ਪਰ ਕਦੇ ਇਹਨਾਂ ਦੀ ਇਹ ਜ਼ਿੰਦਗੀ ਇਹ ਸਮੱਸਿਆ ਜ਼ਰੂਰ ਸਾਨੂੰ ਸੋਚਣੀ ਚਾਹੀਦੀ ਆ ਕਿਉਂਕਿ ਹਰ ਚੀਜ਼ ਆ ਜਿਹੜੀ ਉਹ ਸਾਡੇ ਤੱਕ ਪਹੁੰਚਾਉਂਦੇ ਆ ਫਰੂਟ ਆ ਜੀ ਸਬਜ਼ੀਆਂ ਜੀ ਉਹ ਲੇਟ ਹੋ ਗਿਆ ਜੀ ਕੱਟ ਲਓ ਜੀ ਗੱਡੀ ਵਾਲੇ ਦਾ ਪਾੜਾ ਜੀ ਫਿਰ ਉਹ ਪਾੜਾ ਕਿਉਂ ਪਾੜਾ ਤਾਂ ਉਹਨਾਂ ਕੋਲੇ ਆ ਹੂੰ ਪਾੜਾ ਤਾਂ ਉਹਨਾਂ ਨੇ ਕੱਟ ਕੇ ਦੇਣਾ ਨਾ ਸਾਨੂੰ ਹੂੰ ਅਸੀਂ ਉੱਥੇ ਬੋਲ ਹੀ ਨਹੀਂ ਸਕਦੇ ਜੇ 2-4 ਘੰਟੇ ਲੇਟ ਹੋ ਗਈ ਆ ਨਾ ਇਹਨਾਂ ਨੂੰ ਸਮੱਸਿਆ ਦਸੀ ਦੀ ਵੀ ਆਹ ਸਮੱਸਿਆ ਚ ਗੱਡੀ ਚ ਕੋਈ ਪੰਗ ਆ ਗਈ ਚਾਹ ਕੋਈ ਸਾਨੂੰ ਗੱਲ ਹੋ ਗਈ ਵੀ ਅਸੀਂ ਇੰਨਾ ਲੇਟ ਹੋਵਾਂਗੇ ਨਾ ਜੀ ਟਾਈਮ ਤੇ ਆਓ ਹੂੰ ਫਿਰ ਪੂਰਾ ਭਾੜਾ ਮਿਲੂਗਾ ਹੂੰ ਨਹੀਂ ਉਹਨਾਂ ਨੇ ਆਪ ਦੇ ਘੰਟੇ ਦੇ ਹਿਸਾਬ ਨਾਲ ਭਾੜਾ ਕੱਟ ਲੈਣਾ ਡਰਾਈਵਰ ਦੇ ਹੱਥ ਫੜਾ ਦੇਣਾ ਬਹੁਤ ਵੱਡੀ ਸਮੱਸਿਆ ਇਹ ਚੀਜ਼ ਉਦੋਂ ਬਾਅਦ ਫਿਰ ਕੀ ਆ ਹੂੰ ਉੱਥੇ ਨੇ ਇਹਨਾਂ ਨੇ ਬੜਦਾ ਹੂੰ ਫਿਰ ਮਾਲਕ ਨੂੰ ਰੇ ਕੇ ਝੋਖਣਾ ਪੈਂਦਾ ਕਿਵੇਂ ਲੇਟ ਹੋ ਗਿਆ ਹੂੰ ਕਾਹ ਤੋਂ ਲੇਟ ਹੋਇਆ ਕਾ ਪੜਾ ਕਿਵੇਂ ਕੱਟ ਲਿਆ ਉਹਨਾਂ ਨੇ ਹੂੰ ਹੁਣ ਕੀ ਦੇ ਸੀਗੇ ਵੀ ਕਾਦੋਂ ਕੱਟ ਲਿਆ ਬਿਲਕੁਲ ਉਹਨੂੰ ਰੋਡ ਐ ਐਕਸੀਡੈਂਟ ਹੋ ਗਿਆ ਹੂੰ ਜਾਮ ਹੋ ਗਿਆ ਹੂੰ ਐਕਸੀਡੈਂਟ ਹੀ ਹੋ ਗਿਆ ਬਿਲਕੁਲ ਹੁਣ ਕੱਲ੍ਹ ਜੇ ਮੈਂ ਕਹ ਵਿਖੇ 17 ਗੱਡੀਆਂਆਂ ਸੀ ਇੱਕੋ ਰੋਡ ਤੇ ਜੀ ਇੱਕ ਦੂਜੀ ਦੇ ਮਗਰ 17 ਗੱਡੀਆਂ ਜੀ ਹੁਣ 17 ਗੱਡੀਆਂ ਕਦੋਂ ਹਿਲੀਆਂ ਉਹ ਹੂੰ ਕਦੋਂ ਉਹਨਾਂ ਨੂੰ ਸਾਈਡ ਤੇ ਕੀਤਾ ਹੂੰ ਕਦੋਂ ਉਥੋਂ ਡਰਾਈਵ ਨਿਕਲਿਆ ਕੱਚੇ ਮਾਲ ਵਾਲਾ ਹੂੰ ਚਾਰ-ਪੰਜ ਘੰਟੇ ਮੜ ਗਏ ਉਹੀ ਚਾਰ-ਪੰਜ ਘੰਟੇ ਸਾਡੇ ਕੋਲੇ ਹੁੰਦੇ ਆ ਹਮ ਜਿਹੜੇ ਫ੍ਰੀ ਘੰਟੇ ਸਾਡੇ ਕੋਲੇ ਚਾਰ-ਪੰਜ ਹੀ ਹੁੰਦੇ ਆ ਜੀ ਭਵੇਂ ਉਹ ਗੱਡੀ ਆਂਧਰਾ ਚ ਚੱਲੇ ਹਮ ਚਾਹੋ ਗੁਜਰਾਤ ਚ ਚੱਲੇ ਹਮ ਕਿਤੋਂ ਚੱਲੇ ਚਾਹੋ ਘਟ ਹਮ ਕਿਤੋਂ ਵੀ ਚੱਲੇ ਹਮ ਚਾਰ-ਪੰਜ ਘੰਟੇ ਹੀ ਹੁੰਦੇ ਸਾਡੇ ਕੋਲੇ ਜੀ ਦੂਜਾ ਸਾਡਾ ਖਿੱਚਮੇ ਹੁੰਦਾ ਟਾਈਮ ਹਮ ਤੇ ਜੇ ਐ ਦੋ-ਚਾਰ ਸਨੁਰਾਜ ਮੈਂ ਟਪੜਾ ਗਿਆ ਬਿਲਕੁਲ ਪਹਿਲੇ ਕੁਝ ਨਹੀਂ ਬਹੁਤ ਆ ਸਮੱਸਿਆਵਾਂ ਅਸਲ ਦੇ ਵਿੱਚ ਮੈਂ ਵੀ ਜੇ ਤੁਹਾਨੂੰ ਇਹ ਗੱਲ ਕਹਾਂ ਵੀ 30 ਸਾਲਾਂ 'ਚ ਮੈਂ ਵੀ ਇਹ ਗੱਲਾਂ ਪਹਿਲੀ ਵਾਰੀ ਸੁਣੀਆਂ ਵੇਖੋ ਕਿੱਡੀ ਵੱਡੀ ਗੱਲ ਆ ਚੀਜ਼ ਵੀ ਟਾਈਮ ਸਰ ਚਾਹੀਦੀ ਆ ਸਾਨੂੰ ਇਹਨਾਂ ਨੇ ਪਹੁੰਚਾਉਣੀ ਆ ਹਨਾ ਫਿਰ ਆਪਾਂ ਕਹਿੰਨੇ ਵੀ ਇੰਨੀ ਗੱਡੀ ਖਿੱਚ ਕੇ ਆਈ ਜਾਂ ਕੀ ਕਾਰਨ ਬਣਿਆ ਪਰ ਕਿਤੇ ਨਾ ਕਿਤੇ ਰਾਹ ਤੇ ਹੀ ਚੀਜ਼ ਦੀ ਦੇਣੀ ਚਾਹੀਦੀ ਆ ਕਿਉਂਕਿ ਜਿੱਥੇ ਇਹ ਸਮੱਸਿਆ 'ਚ ਫਸ ਜਾਂਦੇ ਆ ਜਿਹੜੀ ਗੱਲ ਇਹਨਾਂ ਨੇ ਕਦੇ ਕੀਤੀ ਨਹੀਂ ਐਕਸੀਡੈਂਟ ਹੋ ਗਿਆ ਜਾਮ ਲੱਗ ਗਿਆ ਜਿੰਨੇ ਟਾਈਮ ਚ ਜਿਹੜੇ ਟਾਈਮ ਤੇ ਮੰਨ ਲਓ ਗੱਡੀ ਆ ਕੇ ਜਾਮ ਦੇ ਵਿੱਚ ਰੁਕ ਗਈ ਤੇ ਜਿਹੜੇ ਟਾਈਮ ਤੋਂ ਗੱਡੀ ਨਿਕਲੀ ਉੱਥੇ ਘੰਟਾ ਲੱਗਿਆ ਉੱਥੇ 2 ਘੰਟੇ ਲੱਗੇ ਉੱਥੇ 1 ਦਿਨ ਲੱਗਿਆ ਉਹ ਸਾਰਾ ਸਮਾਂ ਇਹਨਾਂ ਦਾ ਇਹਨਾਂ ਨੂੰ ਦੇਣਾ ਚਾਹੀਦਾ ਕਿਉਂਕਿ ਉਹਦੇ ਵਿੱਚ ਤੇ ਕਾਰੀ ਕੁਝ ਨਹੀਂ ਸਕਦੇ ਜਿਹੜੀ ਚੀਜ਼ ਇਹਨਾਂ ਦੇ ਹੱਥ ਦੇ ਵਿੱਚ ਹੀ ਨਹੀਂ ਹੈ ਉਹ ਕਿਵੇਂ ਕਰ ਲੈਣਗੇ ਜਾਂ ਧਰਨੇ ਤੇ ਜਾ ਉਹਨਾਂ ਪਬਲਿਕ ਦੇ ਉੱਤੋਂ ਦੀ ਨਿਗਾਹ ਆ ਕੇ ਗੱਡੀ ਜਾ ਉਹਨਾਂ ਦਾ ਖੈਬੜ ਕੇ ਕਿਵੇਂ ਅੱਗੇ ਲਿਆਉਣਗੇ ਉਹ ਟਾਈਮ ਇਹਨਾਂ ਨੂੰ ਦੇਣਾ ਚਾਹੀਦਾ ਤੇ ਇੱਕ ਬਹੁਤ ਵੱਡੀ ਕਰਪਸ਼ਨ ਵੀ ਕਹਿ ਸਕਦੇ ਆ ਹਨ ਵੱਡਾ ਰਿਸ਼ਵਤ ਵਾਲੀ ਗੱਲ ਕਹਿ ਸਕਦੇ ਆ ਜਦੋਂ ਇਹਨਾਂ ਦਾ ਪਹਾੜਾ ਕੱਟਿਆ ਜਾਣਾ ਉਹੀ ਚਾਰ ਪੈਸੇ ਇਹਨਾਂ ਨੇ ਕਮਾਉਣੇ ਹੁੰਦੇ ਆ ਉਸੇ ਦੀ ਆਸ ਹੁੰਦੀ ਆ ਉਹੀ ਇਹਨਾਂ ਦੇ ਧਰਨਿਆਂ ਦੇ ਕਰਕੇ ਇਹ ਜਾਮ ਦੇ ਕਰਕੇ ਖਤਮ ਹੋ ਜਾਂਦੇ ਆ ਇਹ ਉਸੇ ਤਰ੍ਹਾਂ ਫਿਰ ਖਾਲੀ ਹੱਥ ਘਰੇ ਆਉਣ ਵਾਲੀ ਗੱਲ ਹੋਈ ਇਹ ਮਿਹਨਤ ਸਭ ਤੋਂ ਜ਼ਿਆਦਾ ਇਹਨਾਂ ਦੀ ਆ ਸਭ ਤੋਂ ਜ਼ਿਆਦਾ ਜਿਹੜਾ ਜਾਗਣਾ ਇਹਨਾਂ ਦਾ ਸਭ ਤੋਂ ਜ਼ਿਆਦਾ ਜਿਹੜੀ ਮਿਹਨਤ ਕਰਕਾ ਉਹ ਇਹਨਾਂ ਡਰਾਈਵਰ ਭਰਾਵਾਂ ਦਾ ਹਰ ਚੀਜ਼ ਹੈ ਜਿਹੜੀ ਸਮੇਂ ਸਿਰ ਉਹ ਪਹੁੰਚਾਉਣੀ ਆ ਗਰਮੀ ਦੀ ਸਰਦੀ ਦੀ ਜਿਹੜੀ ਝੁੱਤਦੀ ਹੈ ਜਿਹੜੀ ਵੀ ਚੀਜ਼ ਆ ਪਰ ਫਿਰ ਵੀ ਇਹਨਾਂ ਨੂੰ ਐਡੀਆਂ ਵੱਡੀਆਂ ਸਮੱਸਿਆਵਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਜਿਵੇਂ ਅਸੀਂ ਘਟਕੋਂ ਚੱਲ ਗਏ ਜੀ ਕੱਚਾ ਮਾਲ ਉਧਰੋਂ ਆਉਂਦਾ ਜਿਵੇਂ ਅਨਾਨਸ ਵਗੈਰਾ ਆਉਂਦਾ ਹੂੰ ਚਾਹ ਅਸੀਂ ਨਾਸਕ ਤੋਂ ਹੂੰ ਚਾਹ ਅਸੀਂ ਨਾਗਪੁਰੋਂ ਚੱਲੀਏ ਹੂੰ ਘੰਟੇ ਸਾਨੂੰ 72 ਦਿੰਦੇ ਆ ਉਹ ਜੀ 72 ਘੰਟੇ ਚ ਲਾਉਣੀਆਂ ਗੱਡੀ ਹੂੰ ਸਫ਼ਰ ਦੇਖ ਲੈ ਇੱਥੋਂ ਕਿੰਨਾ 72 ਘੰਟੇ ਦੇ ਵਿੱਚ ਧੁੰਦ ਵੀ ਪੈਣੀ ਸਾਰਾ ਕੁ ਪੈਣਾ ਉਹ ਤੇ ਮੀਂਹ ਵੀ ਪੈਣਾ ਜੀ ਕੁਝ ਨੇਰੀ ਵੀ ਆਉਣੀ ਆ ਕੋਈ ਮੂਰੇ ਆ ਗਿਆ ਤੂੰ ਉਹਨੂੰ ਵੀ ਬਚਾਉਣਾ ਤੇ ਮੂਰੇ ਆ ਗਏ ਉਹਨੇ ਵੀ ਬਚਾ ਗੱਡੀ ਵੀ ਭਜਾਉਣੀ ਪੈਣੀ ਆ ਹੂੰ ਸਾਡੇ ਮੂਰੇ ਕੋਈ ਮੋਟਰਸਾਈਕਲ ਵਾਲਾ ਵੀ ਆਉਂਦਾ ਨਾ ਹੂੰ ਉਹਨੇ ਲਾਈਟ ਮਾਰ ਦੇਣੀ ਆ ਉਹਨੇ ਇਹ ਨਹੀਂ ਵੇਖਣਾ ਵੀ ਇਹ ਗੱਡੀ ਕੱਚੇ ਮਾਲ ਵਾਲੀ ਆ ਇਹ ਤੇ ਕਿੰਨਾ ਵਜਣਾ ਜਾਂ ਕਿਵੇਂ ਰੁਕੂਗੀ ਕਿਵੇਂ ਨਹੀਂ ਉਹਨੇ ਮੋਟਰਸਾਈਕਲ ਆ ਲੈਨੇ ਵੀ ਮੂਹਰੇ ਕਰ ਦੇਣਾ ਹੂੰ ਠੀਕ ਹੈ ਨਾ ਕੁੱਲ ਮਿਲਾ ਕੇ ਡਰਾਈਵਰ ਸਾਰੇ ਪਾਸੋਂ ਦੁਖੀ ਆ ਕਿਸੇ ਮਰਜ਼ੀ ਕੰਟਰੀ ਬਾਹਰ ਦੀ ਵੇਖ ਲੋ ਬਾਹਰ ਡਰਾਈਵਰ ਨੂੰ ਹਰ ਸੁਵਿਧਾ ਹਰ ਪਾਸੋਂ ਸੌਖਾ ਇੱਕ ਇੰਡੀਆ ਆ ਜਿੱਥੇ ਸਾਰਿਆਂ ਨਾਲੋਂ ਵੱਧ ਡਰਾਈਵਰ ਔਖਾ ਸਾਰਿਆਂ ਨਾਲੋਂ ਵੱਧ ਤਨਖਾਹ ਘਾਟਾ ਸਾਰਿਆਂ ਪਾਸੋਂ ਡਰਾਈਵਰ ਦੁਖੀ ਆ ਤਾਂ ਇੰਡੀਆ ਦਾ ਡਰਾਈਵਰ ਦੁਖੀ ਆ ਬਿਲਕੁਲ ਬਹੁਤ ਵੱਡੀਆਂ ਸਮੱਸਿਆਵਾਂ ਆ ਇਹ ਡਰਾਈਵਰ ਆ ਜਿਹੜੀਆਂ ਤੁਹਾਨੂੰ ਦੱਸਿਆ ਪਰ ਸਭ ਤੋਂ ਦੁੱਖ ਇਸ ਗੱਲ ਦਾ ਹੋਇਆ ਵੀ ਜਦੋਂ ਇਹਨਾਂ ਦੀ ਗੱਡੀ ਕਿਸੇ ਵੀ ਜਾਮ ਦੇ ਵਿੱਚ ਜਾਂ ਕਿਸੇ ਰੋਡ ਐਕਸੀਡੈਂਟ ਤੇ ਉੱਥੇ ਜਾ ਕੇ ਫਸ ਜਾਂਦੀ ਹੈ ਤਾਂ ਉੱਥੇ ਜਿਹੜਾ ਸਮਾਂ ਉਹ ਇਹਨਾਂ ਨੂੰ ਦੇਣਾ ਚਾਹੀਦਾ ਉਹ ਖਰਾਬ ਨਹੀਂ ਕਰਨਾ ਚਾਹੀਦਾ ਕਿਉਂਕਿ ਇਹਨਾਂ ਦੀ ਬਹੁਤ ਵੱਡੀ ਮਜਬੂਰੀ ਆ ਬਾਈ ਨੇ ਆਪਦਾ ਇਹ ਦੁੱਖ ਦੱਸਿਆ ਇਹਨਾਂ ਨੇ ਕਿਉਂਕਿ ਬਹੁਤ ਵੱਡੀ ਸਮੱਸਿਆ ਪਰ ਸਾਨੂੰ ਇਹ ਸੋਚਣਾ ਪਊ ਸਭ ਤੋਂ ਵੱਧ ਅਸੀਂ ਕੋਸ਼ਿਸ਼ ਕਰਾਂਗੇ ਤੁਸੀਂ ਬਹੁਤ ਲੋਕ ਆ ਜਿਹੜੇ ਸਾਨੂੰ ਦੇਖਦੇ ਹੋ ਸਾਡੇ ਚੈਨਲ ਨੂੰ ਪਰ ਇਹਨਾਂ ਦਾ ਜਰੂਰ ਅਸੀਂ ਕਰਾਂਗੇ ਇੱਥੇ ਵੀ ਕਿਤੇ ਧਰਨੇ ਤੇ ਜਾਂ ਇਹ ਜੇ ਜਾਮ ਚ ਅੱਗੇ ਤੋਂ ਅਸੀਂ ਖਬਰ ਕਰਨ ਜਾਇਆ ਕਰਾਂਗੇ ਜਿੱਥੇ ਸਾਨੂੰ ਟਰੱਕ ਜਾਂ ਇਹ ਵੀਕਲ ਦੇ ਸਿਆ ਕਰਨਗੇ ਉਹਨਾਂ ਲਈ ਅਸੀਂ ਬੇਨਤੀ ਜ਼ਰੂਰ ਕਰਿਆ ਕਰਾਂਗੇ ਵੀ ਇਹਨਾਂ ਨੂੰ ਜ਼ਰੂਰ ਨਿਗਾਹਿਆ ਕਰੋ ਕਿਉਂਕਿ ਇਹਨਾਂ ਦਾ ਨੁਕਸਾਨ ਨਾਲ ਪਹਾੜੇ ਦਾ ਵੀ ਆ ਉਹ ਇਹਨਾਂ ਦਾ ਕੱਟਿਆ ਜਾਣਾ ਜਿਹੜੇ 2 ਪੈਸੇ ਇਹਨਾਂ ਨੂੰ ਬਚਨੇ ਆ ਉਹ ਉਹਨਾਂ ਧਰਨਿਆਂ ਦੀ ਸਮੱਸਿਆ ਕਰਕੇ ਕੱਟੇ ਜਾਂਦੇ ਆ ਤੇ ਉਸੇ ਨਾਲ ਹੀ ਇਹਨਾਂ ਨੇ ਆਪਦਾ ਪਰਿਵਾਰ ਜਿਹੜਾ ਪਾਲਣਾਗਾ ਉਹੀ ਇਹਨਾਂ ਦੇ ਕੱਟੇ ਜਾਣੇ ਇਹਨਾਂ ਦਾ ਕੀਤਾ ਹੋਇਆ ਕੰਮ ਵੀ ਸਾਰਾ ਬੇਕਾਰ ਜਾਂਦਾ ਇਹ ਗੱਲ ਸਪਸ਼ਟਾ ਤੇ ਜਰੂਰ ਵੀਡੀਓ ਨੂੰ ਸ਼ੇਅਰ ਕਰਿਓ ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ ਧੰਨਵਾਦ